ਜ਼ਫਰਨਾਮਾ ਸਥਾਨ ਗੁਰਦੁਆਰਾ ਲੋਹਗੜ੍ਹ ਸਾਹਿਬ ਦੀਨਾ ਸਾਹਿਬ ਪਹੁੰਚੀ ਗੁਰੂ ਸਾਹਿਬ ਦੀ ਸੰਗਤ, ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰਯੋਗ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਿਆਈ ਇੱਕ ਆਜ਼ਾਦੀ ਹੈ। ਜੇ ਸਾਨੂੰ ਇਸ ਧਰਤੀ ਦੇ ਉੱਤੇ ਬਾਰ੍ਹਵੀਂ ਤੇਰ੍ਹਵੀਂ ਸਦੀ ਦਾ ਹੁਕਮ ਸੰਸਕ੍ਰਿਤ ਤੇ ਵੇਦ ਸ਼ਾਸਤਰ ਸਮ੍ਰਿਤੀਆਂ 'ਚ ਪੰਡਤਾਂ ਨੇ ਲੈਣ ਨੂੰ ਕਿਹਾ, ਦੂਜੇ ਪਾਸੇ ਕਾਜ਼ੀਆਂ ਨੇ ਅਰਬੀ ਭਾਸ਼ਾ ਦੇ ਵਿੱਚ ਸਤਿਕਾਰਯੋਗ ਕੁਰਾਨ ਸ਼ਰੀਫ ਜੀ ਦੇ ਦਰਸ਼ਨ ਲੈਣ ਨੂੰ ਉਹਨਾਂ ਨੇ ਹਦਾਇਤ ਕੀਤੀ, ਤਾਂ ਸ਼ੇਖ ਬਾਬਾ ਫਰੀਦ ਜੀ ਨੇ ਇਸ ਧਰਤੀ ਦੇ ਉੱਤੇ ਸਧਾਰਨ ਇਲਾਕੇ ਦੀ ਬੋਲੀ ਪੰਜਾਬੀ ਦੇ ਵਿੱਚ ਮਨੁੱਖਤਾ ਨੂੰ ਸਿੱਧਾ ਇੱਕੋ ਰੱਬ ਨਾਲ ਜੋੜਤਾ। ਭਗਤਾਂ ਨੇ ਜਾਤ ਪਾਤ ਦੀਆਂ ਜੰਜੀਰਾਂ ਤੋੜੀਆਂ, ਭਗਤ ਕਬੀਰ ਜੀ ਨੇ ਖਾਲਸੇ ਦਾ ਹੁਕਮ ਕੀਤਾ, ਭਗਤ ਰਵਿਦਾਸ ਮਹਾਰਾਜ ਨੇ ਇਹ ਜਾਤ ਪਾਤ ਦੀਆਂ ਜੰਜੀਰਾਂ ਭੰਨਦੇ ਹੋਏ ਸਾਨੂੰ ਬੇਗਮਪੁਰੇ ਦਾ ਹੁਕਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ। ਨਾਨਕ ਸਾਹਿਬ ਪਾਤਸ਼ਾਹ ਨੇ ਛੋਟੀ ਉਮਰ 'ਚ, ਜਦ ਅਸੀਂ ਸੋਚ ਨਹੀਂ ਸਕਦੇ ਕਿ ਮਾਪਿਆਂ ਦਾ ਕਹਿਣਾ ਅਸੀਂ ਮੋੜੀਏ, ਇੱਥੇ ਦੇ ਪੁਰੋਹਿਤ ਨੂੰ, ਪੰਡਤ ਨੂੰ, ਮਾਪਿਆਂ ਨੂੰ ਸਪਸ਼ਟ ਕਹਿਤਾ ਕਿ ਜਨੇਊ ਮੈਂ ਨਹੀਂ ਪਾੜਨਾ ਹੈਗਾ।
ਬੱਚਾ ਗਵਾਚ ਗਿਆ, ਆਵਾਜ਼ ਦੋਨੇ ਮੈਂ ਗਲਤ ਨਹੀਂ।
ਜਿਸ ਜਨੇਊ ਦੀ ਰੱਖਿਆ ਅੱਜ ਜਿਹੜੇ ਨੌਵੇਂ ਪਾਤਸ਼ਾਹ ਦੀ ਅਸੀਂ ਗੱਲ ਕਰਨ ਆਏ ਆ, ਉਹਨੂੰ ਜਾਤ ਪਾਤ ਦੇ ਆਧਾਰ ਤੇ ਮਨਾ ਕਰਤਾ। ਜਿਹੜੀ ਸੰਗਤ ਉਹਨਾਂ ਨੇ ਤੋਰੀ, ਨਾਮ ਸਿਮਰਨ ਨਾਲ ਜੋੜੀ, ਸੰਗਤੀ ਰੂਪ ਦੇ ਵਿੱਚ ਰੱਬ ਦਾ ਅਹਿਸਾਸ ਕਰਨ ਵਾਸਤੇ ਉਹਨਾਂ ਨੇ ਸਾਨੂੰ ਨਾਮ ਸਿਮਰਨ ਬਖਸ਼ਿਆ। ਸਾਰੇ ਉਹਨਾਂ ਨੇ ਸ਼ਲੋਕ ਇਕੱਠੇ ਕੀਤੇ, ਭਗਤਾਂ ਨੇ ਸ਼ਲੋਕ ਇਕੱਠੇ ਕੀਤੇ ਤੇ ਨਾਮ ਸਿਮਰਨ ਤੋਂ ਬਾਅਦ ਪੰਗਤ ਤੇ ਲੰਗਰ ਸਾਨੂੰ ਸੰਸਥਾ ਬਖਸ਼ੀ। ਉਦਾਸੀਆਂ ਕਰਕੇ ਸਾਰੇ ਜਹਾਂ ਦੇ ਵਿੱਚ ਨਿਡਰ ਹੋ ਕੇ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕਰਕੇ ਗੁਰਸਿੱਖੀ ਤੋਰੀ। ਮੌਕੇ ਤੇ ਜਦ ਗੁਰਗੱਦੀ ਬਖਸ਼ੀ ਤਾਂ ਆਪਣੇ ਸੁਪੁੱਤਰ ਨੂੰ ਨਹੀਂ ਦਿੱਤੀ, ਭਾਈ ਲਹਿਣਾ ਜੀ ਨੂੰ ਉਹਨਾਂ ਨੇ ਗੁਰੂ ਅੰਗਦ ਸਾਨੂੰ ਬਖਸ਼ੇ, ਜਿਨ੍ਹਾਂ ਨੇ ਉਹ ਲੰਡੀ ਦੀ ਲਿਖੀ ਵਿੱਚ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਸੀ, ਉਹ ਪੋਥੀਆਂ ਸੀ, ਉਹ ਸਾਰੀ ਸਾਨੂੰ ਗੁਰਮੁਖੀ ਦੀ ਲੇਖ ਦੇ ਵਿੱਚ ਵਿਵੇਕ ਦਾਨ ਦਾ ਜਿਹੜਾ ਅਸੀਂ ਅਰਦਾਸ ਕਰਦੇ ਹਾਂ। ਪੜ੍ਹੀ ਲਿਖੀ ਕੌਮ ਆਪਣੀ ਬੋਲੀ ਆਪਣੇ ਲਿਪੀ ਦੇ ਨਾਲ ਇੱਕ ਗੁਰੂ ਦੇ ਨਾਲ ਜੋੜਿਆ, ਜਿਹੜਾ ਸਿੱਧਾ ਕਹਿੰਦੇ ਸੀ ਕਿ ਰੱਬ ਨਾਲ ਜੁੜੋ। ਮਾਤਾ ਖੀਵੀ ਜੀ ਦੇ ਲੰਗਰ 'ਚ ਜਿਵੇਂ ਅੱਜ ਕੋਈ ਜਾਤ ਪਾਤ ਨਹੀਂ ਸੀ, ਕੋਈ ਊਚ ਨੀਚ ਨਹੀਂ ਸੀ, ਇੱਕੋ ਬਾਟੇ ਤੇ ਤੁਹਾਨੂੰ ਮਨੁੱਖਤਾ ਨੂੰ ਇੱਕ ਖੜਾ ਕੀਤਾ।
ਆਜ਼ਾਦ ਕੀਤਾ ਤੁਹਾਡੀ ਵੰਡਾਂ ਤੋਂ। ਤੇ ਸਾਧ ਸੰਗਤ ਜੀ, ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਸਾਹਿਬ 'ਚ ਬਾਉਲੀ ਦਾ ਇਸ਼ਨਾਨ ਕਰਨ ਨੂੰ ਕਿਹਾ, ਉਹਦੇ ਵਿੱਚ ਨਰ ਨਾਰੀ ਜਾਤ ਪਾਤ ਕਿੱਥੇ ਗਿਆ? ਇੱਕੋ ਪਾਣੀ 'ਚ ਇਸ਼ਨਾਨ ਕੀਤਾ, ਫਰਕ ਕੀ ਰਹਿ ਗਿਆ? ਤੇ ਇੱਥੇ ਤਾਂ ਖੂਹ ਵੀ ਵੰਡੇ ਹੋਏ ਸੀਗੇ, ਕੋਈ ਊਚ ਜਾਤੀ ਦਾ, ਕੋਈ ਨੀਚ ਜਾਤੀ ਦਾ। ਤੇ ਸਾਧ ਸੰਗਤ ਜੀ, ਬਾਈ ਮੰਜੀਆਂ ਜਿਹੜੀਆਂ ਤੁਹਾਡੀਆਂ ਖੜੀਆਂ ਕਰਤੀਆਂ, ਬੀਬੀਆਂ ਨੂੰ ਉਹਨਾਂ ਤੇ ਵਿਰਾਜਮਾਨ ਕੀਤਾ, ਪੀੜ੍ਹੀਆਂ ਵੀ ਉਹਨਾਂ ਨੇ ਸਥਾਪਿਤ ਕੀਤੀਆਂ। ਗੁਰਸਿੱਖੀ ਦਾ ਫੈਲਾਅ ਇਹੋ ਜਿਹਾ ਕਰਤਾ ਕਿ ਜਦ ਮਹਾਰਾਜ ਰਾਮਦਾਸ ਸਾਹਿਬ ਨੇ ਗੁਰੂ ਕੀ ਨਗਰੀ ਵਸਾਈ, ਸਾਨੂੰ ਸਰੋਵਰ ਬਖਸ਼ੇ, ਤਾਂ ਲਾਹੌਰ ਦਾ ਦਰਬਾਰ ਵੀ ਕਹਿੰਦਾ, ਯਾਰ ਇਹ ਕਿਹੋ ਜਿਹੀ ਕੌਮ ਹੈ, ਅੱਖ ਨਾਲ ਅੱਖ ਮਿਲਾ ਕੇ ਸਾਡੇ ਨਾਲ ਗੱਲ ਕਰਦੀ ਹੈ, ਨੀਵੀਂ ਨਹੀਂ ਪਾਉਂਦੀ, ਇਹ ਸਮਝਦੀ ਕੀ ਹੈ ਆਪਣੇ ਆਪ ਨੂੰ? ਤੇ ਸਾਧ ਸੰਗਤ ਜੀ, ਉਸ ਸਮੇਂ ਦੇ ਤਖਤ ਦੇ ਭੈ ਨੇ, ਉਸ ਸਮੇਂ ਦੇ ਲਾਹੌਰ ਦੇ ਭੈ ਨੇ ਪੰਚਮ ਪਿਤਾ ਦੀ ਸ਼ਹਾਦਤ ਇਸ ਕਰਕੇ ਕੀਤੀ ਕਿਉਂਕਿ ਤੁਸੀਂ ਗੁਰੂ ਕੇ ਸਿੱਖ ਆਜ਼ਾਦ ਅੱਖ ਨਾਲ ਅੱਖ ਮਿਲਾਉਣ ਜੋਗੇ ਹੋ ਗਏ ਸੀਗੇ। ਇਹ ਗੁਰਿਆਈ ਸੀ ਸਾਡੇ ਗੁਰੂਆਂ ਦੀ। ਸਾਧ ਸੰਗਤ ਜੀ, ਮੁੜ ਕੇ ਛੇਵੇਂ ਪਾਤਸ਼ਾਹ ਨੇ ਤੁਹਾਨੂੰ ਕਿਹਾ ਕਿ ਤੁਸੀਂ ਐ ਨਹੀਂ ਬਸ ਸਕਦੇ ਜਿਵੇਂ ਕੋਈ ਬੱਕਰੀ ਭੇਡ ਆਪਣੇ ਕਸਾਈ ਕੋਲੇ ਜਾ ਕੇ ਸੀਸ ਲਹਾ ਦੇ। ਉਹਨਾਂ ਨੂੰ ਸ਼ਸਤਰਧਾਰੀ ਬਣਾ ਕੇ, ਘੋੜਿਆਂ ਤੇ ਸਵਾਰ ਕਰਕੇ ਆਪ ਉਹਨਾਂ ਨੇ ਜਿਹੜਾ ਗੁਰਸਿੱਖੀ ਨੂੰ ਪਹਿਰਾਵਾ ਮੀਰੀ ਪੀਰੀ ਦਾ ਦਿੱਤਾ, ਉਹਦੇ ਵਿੱਚ ਹਰਗੋਬਿੰਦਪੁਰ ਸਾਹਿਬ ਤੋਂ ਪਹਿਲਾਂ ਜਿਹੜੀਆਂ ਧਰਮ ਯੁੱਧ ਜੰਗਾਂ ਉਹਨਾਂ ਨੇ ਲੜੀਆਂ, ਦਿੱਲੀ ਦੇ ਕੰਨ ਵੀ ਖੁੱਲ੍ਹ ਗਏ। ਔਰੰਗਜ਼ੇਬ ਨੇ ਖੁਦ ਗੁਰੂ ਸਾਹਿਬ ਨੂੰ ਗਵਾਲੀਅਰ ਦੀ ਜੇਲ੍ਹ ਦੇ ਵਿੱਚ ਅੰਦਰ ਕਰਾਇਆ, ਜਿੱਥੋਂ ਰਿਹਾਅ ਹੁੰਦੇ ਉਹਨਾਂ ਨੇ ਨਾਲ ਆਪਣੇ ਬਵੰਜਾ ਹਿੰਦੂ ਰਾਜੇ ਵੀ ਕੱਢ ਲਏ। ਆਜ਼ਾਦੀ ਉਹਨਾਂ ਦੇ ਦਿਲ 'ਚ ਬਸਦੀ ਸੀਗੀ, ਜੇ ਗ੍ਰਿਫਤਾਰੀ ਵੀ ਛੱਡੀ ਤਾਂ ਨਾਲ ਆਪਦੇ ਹਿੰਦੂ ਰਾਜੇ ਆਜ਼ਾਦ ਕਰਕੇ ਗਏ। ਸਾਧ ਸੰਗਤ ਜੀ, ਇਹ ਗੁਰਸਿੱਖੀ ਫੇਰ ਜਦ ਆ ਕੇ ਹਰਗੋਬਿੰਦਪੁਰ ਸਾਹਿਬ ਬਸੀ, ਉੱਥੇ ਮਹਾਰਾਜ ਦੇ ਨਾਲ ਫੇਰ ਮੁਸਲਮਾਨ ਟੱਕਰ ਲੈਣ, ਮੁਗਲ ਹਕੂਮਤ ਟੱਕਰ ਲਏ, ਜਾ ਕੇ ਕਰਤਾਰਪੁਰ ਸਾਹਿਬ ਜਾ ਕੇ ਬਸੇ। ਉੱਥੇ ਉਹਨਾਂ ਦੇ ਹੋਣਹਾਰ ਸਪੁੱਤ, ਜਿਨ੍ਹਾਂ ਨੂੰ ਆਪਾਂ ਅੱਜ ਯਾਦ ਕਰਦੇ ਆ, ਬਾਬਾ ਤੇਗ ਤਿਆਗਮਲ ਨੇ ਜੂੰ ਜੰਗਾਂ ਲੜੀਆਂ, ਆਪਣੇ ਪਿਤਾ ਤੋਂ ਤੇਗ ਬਹਾਦਰ ਦਾ ਖਿਤਾਬ ਕਮਾਇਆ। ਫੇਰ ਗੁਰਗੱਦੀ ਕੀਰਤਪੁਰ ਸਾਹਿਬ ਗਈ ਤੇ ਬਾਬਾ ਤਿਆਗਮਲ ਜੋ ਬਾਬਾ ਤੇਗ ਬਹਾਦਰ ਬਣ ਗਏ ਸੀ, ਆਪਣੇ ਪਰਿਵਾਰ ਸਮੇਤ ਪਟਨਾ ਸਾਹਿਬ ਜਾ ਕੇ ਬਸੇ ਔਰ ਉੱਥੇ ਪਰਿਵਾਰ ਨੂੰ ਵਸਾ ਕੇ ਆਪ ਉਦਾਸੀਆਂ 'ਚ ਅਸਾਮ, ਬੰਗਲਾਦੇਸ਼, ਢਾਕਾ ਹੋ ਕੇ ਮੁੜ ਕੇ ਇੱਧਰ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਬਸੇ। ਗੁਰਗੱਦੀ ਬਾਬਾ ਰਾਮ ਰਾਏ ਸਾਹਿਬ ਨੂੰ ਜਾਣੀ ਸੀ, ਪਰ ਉਹ ਜਾ ਕੇ ਦਿੱਲੀ ਦੇ ਸਾਹਮਣੇ ਤਿਲਕ ਗਏ। ਜਿੱਥੇ ਮਿੱਟੀ ਮੁਸਲਮਾਨ ਦੀ ਆਖਣੀ ਸੀ, ਉੱਥੇ ਮਿੱਟੀ ਬੇਈਮਾਨ ਦੀ ਕਹਿਤੀ ਤੇ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਫੇਰ ਗੁਰਗੱਦੀ ਨਹੀਂ ਦਿੱਤੀ। ਉੱਥੇ ਗੁਰੂ ਹਰਰਾਏ ਸਾਹਿਬ ਸਥਾਪਿਤ ਹੋਏ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਫੇਰ ਦਿੱਲੀ ਨੇ ਸੱਦ ਲਿਆ ਤੇ ਉੱਥੇ ਸੇਵਾ ਕਰਦੇ ਮਰੀਜ਼ਾਂ ਦੀ ਗੁਰੂ ਸਾਹਿਬ ਜੋਤੀ ਜੋਤ ਹੁੰਦੇ ਬਾਬਾ ਬਕਾਲਾ ਦਾ ਇਸ਼ਾਰਾ ਕਰਕੇ ਮੱਖਣ ਸ਼ਾਹ ਲੁਬਾਣੇ ਨੇ ਉੱਥੇ ਨੌਵੇਂ ਪਾਤਸ਼ਾਹ ਨੂੰ ਉੱਥੇ ਗੁਰੂ ਲਾਧਿਓ ਰੇ ਦਾ ਬਚਨ ਕੀਤਾ। ਗੁਰੂ ਸਾਹਿਬ ਉੱਠ ਕੇ ਨਾਲ ਦੀ ਨਾਲ ਹੀ ਸਾਰੇ ਪੰਜਾਬ ਮਾਲਵੇ 'ਚ ਸਾਰੇ ਕਿਤੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਰਹੇ। ਸਾਧ ਸੰਗਤ ਜੀ, ਅਨੰਦਪੁਰ ਦੀ ਧਰਤੀ ਤੇ ਜਿੱਥੇ ਪੰਡਿਤ ਆਏ ਕਸ਼ਮੀਰ ਤੋਂ, ਉੱਥੇ ਉਹਨਾਂ ਨੂੰ ਹੋਰ ਕੋਈ ਨਾ ਦਿਖਿਆ, ਇਹ ਅੱਖ ਨਾਲ ਅੱਖ ਮਿਲਾਉਣ ਵਾਲੀ ਸਿੱਖੀ। ਉਹਨਾਂ ਦਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਾਡੀ ਰੱਖਿਆ ਕਰੋ। ਤੇ ਉੱਥੇ ਬੈਠੇ ਬਾਬਾ ਗੋਬਿੰਦ ਰਾਏ ਕਹਿੰਦੇ ਕਿ ਮਹਾਰਾਜ ਇਹਨਾਂ ਦਾ ਕੁਝ ਕਰਨਾ ਪੈਣਾ ਹੈ। ਤੇ ਗੁਰੂ ਸਾਹਿਬ ਕਹਿੰਦੇ ਕਿ ਬਹੁਤ ਵੱਡੀ ਕੁਰਬਾਨੀ ਦੇਣੀ ਪੈਣੀ ਹੈ। ਤੇ ਬਾਬਾ ਗੋਬਿੰਦ ਰਾਏ ਕਹਿੰਦੇ ਫਿਰ ਤੁਹਾਡੇ ਤੋਂ ਵੱਡਾ ਕੌਣ ਹੈ? ਤੇ ਜਿਹੜਾ ਬੀੜਾ ਚੱਕਿਆ ਗੁਰੂ ਸਾਹਿਬ ਨੇ, ਸਾਰੇ ਕਿਤੇ ਜਾ ਕੇ ਪ੍ਰਚਾਰ ਕੀਤਾ ਤੇ ਅਖੀਰ ਤੇ ਜਾ ਕੇ ਲਾਲ ਕਿਲੇ ਤੇ ਔਰੰਗਜ਼ੇਬ ਦੇ ਜਲਾਦਾਂ ਕਾਜ਼ੀਆਂ ਨੇ ਉਹਨਾਂ ਨੂੰ ਹਦਾਇਤ ਕੀਤੀ ਕਿ ਧਰਮ ਤਬਦੀਲ ਕਰੋ, ਤੇ ਗੁਰੂ ਸਾਹਿਬ ਨੇ ਮਨਾ ਕਰਤਾ। ਭਾਈ ਸਤੀਦਾਸ, ਮਤੀਦਾਸ, ਭਾਈ ਦਿਆਲਾ ਜੀ ਨਾਲ ਸੀਗੇ। ਤੇ ਸਾਧ ਸੰਗਤ ਜੀ ਕਹਿੰਦੇ ਚਮਤਕਾਰ ਕਰਕੇ ਦਿਖਾਓ। ਕਹਿੰਦੇ ਇਹ ਨਹੀਂ ਸਾਡੇ ਰੀਤ ਰਿਵਾਜ 'ਚ ਹੈਗਾ। ਸਾਧ ਸੰਗਤ ਜੀ, ਫੇਰ ਮੌਤ ਦੀ ਸਜ਼ਾ ਕਾਨੂੰਨੀ ਦਿੱਤੀ ਤਿੰਨਾਂ ਭਾਈਆਂ ਨੂੰ, ਇੱਕ ਨੂੰ ਰੂਹ 'ਚ ਲਪੇਟ ਕੇ ਪਾਣੀ 'ਚ ਉਬਾਲ ਕੇ ਸੀਸ ਚੀਰ ਕੇ, ਉਹਨਾਂ ਦੀ ਇੱਕੋ ਮੰਗ ਰਹੀ ਕਿ ਗੁਰੂ ਸਾਹਿਬ ਵੱਲ ਸਾਡਾ ਸਿਰ ਰਹੇ। ਤੇ ਮੁੜ ਕੇ ਉਹ ਸੀਸ ਇਹ ਮੁਗਲ ਹਕੂਮਤ ਨੇ ਤਾਂ ਵੱਢਿਆ ਕਿਉਂਕਿ ਅੱਖ ਨਾਲ ਅੱਖ ਮਿਲਾਉਣ ਦੀ ਜੁਰਤ ਸਾਡੇ ਗੁਰਸਿੱਖੀ ਦੇ ਵਿੱਚ ਗੁਰੂਆਂ ਨੇ, ਉਹ ਨੌਵੇਂ ਪਾਤਸ਼ਾਹ ਨੇ ਸੀਸ ਗਵਾ ਕੇ ਵੀ ਭਰੀ ਰੱਖੀ। ਤੇ ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਨੇ ਉਹ ਸੀਸ ਲੈ ਕੇ ਜਿੱਥੇ ਲੱਖੀ ਸ਼ਾਹ ਬੰਜਾਰੇ ਸਾਹਿਬ ਨੇ ਆਪਣਾ ਘਰ ਫੂਕ ਕੇ ਆ ਜਿਹੜਾ ਪਾਰਲੀਮੈਂਟ ਬਣਿਆ, ਜਿਹੜੇ ਉੱਥੇ ਧਰਤੀ ਆ ਰਾਇਸੀਨਾ, ਬਾਰਾਂ ਖੰਭਾ, ਸਾਰੇ ਉਹ ਲੱਖੀ ਸ਼ਾਹ ਬੰਜਾਰੇ ਦੇ, ਉਹਨਾਂ ਦੇ ਸਾਰੀ ਜਾਇਦਾਦ ਅੱਜ ਅਸੀਂ ਭੁੱਲੀ ਬੈਠੇ ਆ, ਇਹ ਰਾਜ ਨੂੰ ਦੇਈ ਬੈਠੇ ਆ, ਵਾਪਸ ਲੈਣੀ ਹੈ ਕਿਸੇ ਦਿਨ। ਲੱਖੀ ਸ਼ਾਹ ਬੰਜਾਰਾ ਜਿਹੜਾ ਆਪਣਾ ਸਾਰਾ ਕੁਝ ਤਿਆਗ ਕੇ, ਉਹ ਮੈਂ ਤਾਂ ਹੈਰਾਨ ਹੋ ਗਿਆ ਸੁਣ ਕੇ ਕਿ ਭਾਈ ਮਨੀ ਸਿੰਘ ਵੀ ਉਹਨਾਂ ਦੇ ਲੜਕੀ ਮਾਤਾ ਸੀਤੋ ਜੀ ਨੂੰ ਵਿਆਹੇ ਸੀ। ਦੇਖੋ ਕਿਹੋ ਜਿਹੇ ਪਰਿਵਾਰ ਗੁਰੂ ਸਾਹਿਬ ਨਾਲ ਜੁੜੇ, ਦਸ ਹਜ਼ਾਰ ਕਰੋੜ ਦੀ ਜਾਇਦਾਦ ਵਾਲੇ ਉਹਨਾਂ ਨੇ ਵੀ ਗੁਰੂ ਸਾਹਿਬ ਦੇ ਲਾਗੇ ਸਾਰਾ ਕੁਝ ਰੱਖਤਾ। ਸਾਧ ਸੰਗਤ ਜੀ, ਉਹ ਦਸਮ ਪਿਤਾ ਜਿਹਨੂੰ ਅੱਜ ਜਿਸ ਧਰਤੀ ਤੇ ਅਸੀਂ ਨੌਵੇਂ ਪਿੱਛਾਂ ਨੂੰ ਯਾਦ ਕਰਦੇ ਆਂ, ਆਪਣੇ ਪਿਤਾ ਦਾ ਸੀਸ ਸਵੀਕਾਰ ਕਰਕੇ ਉਹਨਾਂ ਨੇ ਉਹੀ ਧਰਮ ਯੁੱਧ ਆਪਣੇ ਫੇਰ ਤੋਰੇ, ਜਿੱਥੇ ਪਹਾੜੀ ਰਾਜਿਆਂ ਦਾ ਹੰਕਾਰ ਸੀ ਉਹ ਭੰਨਿਆ। ਪਰ ਜਦ ਪਹਾੜੀ ਰਾਜੇ ਨੀਵੇਂ ਹੋ ਕੇ ਆ ਕੇ ਕਹਿੰਦੇ ਗੁਰੂ ਸਾਹਿਬ ਸਾਡੇ ਨਾਲ ਜੰਮੂ ਕਸ਼ਮੀਰ ਦਾ ਸੂਬੇਦਾਰ ਜ਼ਬਰ ਕਰਦਾ ਤੇ ਸਾਡੀ ਰੱਖਿਆ ਕਰੋ, ਨਾਲ ਤੁਰ ਕੇ ਉਹ ਜੰਗਾਂ ਪਹਾੜੀ ਰਾਜਿਆਂ ਦੇ ਪੱਖ 'ਚ ਵੀ ਲੜ ਕੇ ਆਏ। ਆ ਜਿਵੇਂ ਬਲਾਸਪੁਰੀਆ ਉਹਨਾਂ ਦਾ ਸੀਗਾ ਰਾਜਾ, ਹੋਰ ਸਾਰਿਆਂ ਦੇ ਪੱਖ 'ਚ ਲੜ ਕੇ ਆਏ। ਮੁੜ ਕੇ ਪ੍ਰਭਾਵਿਤ ਉੱਚ ਜਾਤੀ ਦੇ ਰਾਜਪੂਤ ਕਹਿੰਦੇ ਗੁਰੂ ਸਾਹਿਬ ਅਸੀਂ ਤੁਹਾਡੇ ਨਾਲ ਜੁੜਦੇ ਆਂ। ਤੇ ਗੁਰੂ ਸਾਹਿਬ ਕਹਿੰਦੇ ਜੀ ਆਇਆਂ ਸਦਕੇ ਨੂੰ, ਆਓ ਬੈਠੋ ਸਾਡੇ ਲੰਗਰ 'ਚ ਪ੍ਰਸ਼ਾਦੇ ਛਕੋ। ਕਹਿੰਦਾ ਇਹਨਾਂ ਨਾਲ ਨਾ, ਇਹਨਾਂ ਨਾਲ ਨਹੀਂ, ਅਸੀਂ ਤਾਂ ਊਚ ਜਾਤ ਕੇ ਰਾਜੇ ਆਂ। ਤੇ ਗੁਰੂ ਸਾਹਿਬ ਕਹਿੰਦੇ, ਸਤਿ ਸ੍ਰੀ ਅਕਾਲ, ਇਹ ਨਹੀਂ ਨਿਯਮ ਭੰਗ ਕਰਨਾ ਹੈਗਾ। ਉਹੀ ਰਾਜਿਆਂ ਨੇ ਜਾ ਕੇ ਸੂਬੇ ਸਰਹੰਦ ਨਾਲ ਜਾ ਕੇ ਗਿੱਠਮਿੱਠ ਕੀਤੀ। ਕੁਰਾਨ ਸ਼ਰੀਫ ਦੇ ਉੱਤੇ ਸਹੁੰ ਚੱਕ ਕੇ ਔਰੰਗਜ਼ੇਬ ਤੇ ਉਹਦੇ ਜਰਨੈਲਾਂ ਨੇ ਗੁਰੂ ਸਾਹਿਬ ਨੂੰ ਕਿਹਾ, ਆਨੰਦਪੁਰ ਸਾਹਿਬ ਚੋਂ ਨਿਕਲੋ, ਨਾ ਤੁਹਾਡੇ ਪਰਿਵਾਰ ਨੂੰ ਨਾ ਤੁਹਾਡੇ ਫੌਜਾਂ ਨੂੰ ਅਸੀਂ ਕੁਝ ਕਹਿਣਾ ਹੈ। ਤੇ ਉੱਥੋਂ ਜਦ ਨਿਕਲੇ, ਜੋ ਉਹਨਾਂ ਨੇ ਹਮਲੇ ਮਾਰੇ, ਜੋ ਪਰਿਵਾਰ ਵਿਛੋੜਾ ਹੋਇਆ, ਦੋ ਸਾਡੇ ਸਾਹਿਬਜ਼ਾਦੇ ਤੇ ਨਾਲ ਪੰਜ ਪਿਆਰਿਆਂ ਵਿੱਚੋਂ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ, ਦੋ ਸਾਡੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ 'ਚ, ਮਾਤਾ ਜੀ ਫਤਿਹਗੜ੍ਹ ਸਾਹਿਬ 'ਚ। ਗੁਰੂ ਸਾਹਿਬ ਜੰਗਾਂ ਲੜਦੇ ਹੋਏ ਮੁਕਤਸਰੋਂ ਹੋ ਕੇ ਇੱਥੇ ਜਦ ਆ ਕੇ ਉਹਨਾਂ ਨੇ, ਜਿਵੇਂ ਤੁਹਾਨੂੰ ਦੱਸਿਆ ਸਾਡੇ ਹੋਰ ਇਤਿਹਾਸਕਾਰਾਂ ਨੇ, ਉਹਨਾਂ ਨੇ ਆ ਕੇ ਉਰੇ ਆਪਣਾ ਜ਼ਫਰਨਾਮਾ, ਜਿੱਤ ਦਾ ਨਾਮਾ। ਹੁਣ ਭਲਾ ਜਿੱਤ ਕਿਸ ਚੀਜ਼ ਦੀ, ਜਿੱਥੇ ਤੁਹਾਡੀਆਂ ਫੌਜਾਂ ਖਤਮ ਕਰਤੀਆਂ, ਤੁਹਾਡੇ ਦੋ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ ਮਾਰਤੇ, ਮਾਤਾ ਜੀ ਮਾਰਤੇ, ਖਿੰਡਾਤਾ, ਹਰਾਤਾ, ਉੱਥੇ ਜਿੱਤ ਕਿਸ ਗੱਲ ਦੀ? ਜਿੱਤ ਉਸ ਗੱਲ ਦੀ ਜਿਹੜਾ ਧਰਮ ਯੁੱਧ ਗੁਰੂ ਸਾਹਿਬ ਨੇ ਲੜਿਆ ਸੀ, ਜਿੱਥੇ ਔਰੰਗਜ਼ੇਬ ਆਪਣੇ ਕੁਰਾਨ ਸ਼ਰੀਫ ਤੇ ਜਾ ਕੇ ਸਹੁੰ ਚੱਕ ਕੇ, ਤੋੜ ਕੇ, ਧਰਮ ਨੂੰ ਭੰਗ ਕਰਕੇ ਉਹਨੇ ਜਾ ਕੇ ਹਮਲੇ ਕੀਤੇ, ਉਹਦੇ ਬਰਖਲਾਫ ਗੁਰੂ ਕਦੀ ਆਪਣੇ ਮਿਸ਼ਨ ਤੋਂ ਹਿੱਲਿਆ ਨਹੀਂ। ਇਸ ਕਰਕੇ ਜਿੱਤ ਗੁਰੂ ਸਾਹਿਬ ਦੀ ਸੀ। ਆਪਣੇ ਧਰਮ ਅਧੀਨ ਭਰਪੂਰ ਉਹਨੇ ਆਪਣਾ ਪੂਰਾ ਵਚਨ ਕੀਤਾ ਔਰ ਉਸ ਔਰੰਗਜ਼ੇਬ ਜ਼ਾਲਿਮ ਨੂੰ ਉਹਨਾਂ ਨੇ ਜ਼ਫਰਨਾਮਾ ਲਿਖਣ ਦੀ ਜੁਰਤ ਕੀਤੀ। ਔਰ ਉਸ ਤੋਂ ਬਾਅਦ ਮੁਗਲ ਹਕੂਮਤਾਂ ਨਹੀਂ ਤੁਹਾਨੂੰ ਦਿਖਦੀਆਂ, ਮੁਗਲ ਹਕੂਮਤਾਂ ਨਹੀਂ ਦਿਖਦੀਆਂ। ਚਾਰ ਮੂਏ ਤੋਂ ਕਿਆ ਹੁਆ, ਜੀਵਤ ਹਜ਼ਾਰੋਂ। ਗੁਰੂ ਕੇ ਸਿੱਖੋ, ਆ ਬੈਠੇ ਆ ਤੁਸੀਂ, ਗੁਰੂ ਗੋਬਿੰਦ ਸਿੰਘ ਮਹਾਰਾਜ, ਆ ਤੁਹਾਡੀ ਸੰਗਤ, ਬੋਲੇ ਸੋ ਨਿਹਾਲ। ਲੋ ਫਿਰ ਗੁਰੂ ਸਾਹਿਬ ਤੁਸੀਂ ਸੱਚੇ ਨਿਕਲੇ।